ਤੇ ਡਟੇ ਹੋਏ ਸਾਡੇ ਜੁਝਾਰੂ, ਮੈਂ ਕਹਿੰਦਾ ਯੋਧਿਓ, ਹਜੇ ਵੀ ਸਾਡੀ ਜਿਹੜੀ ਫੌਜ ਹੈ ਉਹ ਆ ਰਹੀ ਆਪਣੀ। ਮੈਂ ਜ਼ਿਆਦਾ ਨਹੀਂ ਗੱਲ ਲੰਮੀ ਕਰਨੀ। ਪਹਿਲੀ ਗੱਲ ਤਾਂ ਜਿਹੜਾ ਆਪਣਾ ਦਿੱਤਾ ਹੋਇਆ ਪ੍ਰੋਗਰਾਮ ਅੱਜ ਜਿਹਨੂੰ ਤੁਸੀਂ ਕਾਮਯਾਬ ਕੀਤਾ, ਸਾਰਿਆਂ ਨੂੰ ਵਧਾਈ ਦੇ ਪਾਤਰ ਹੋ। ਉਸ ਵੇਲੇ ਜਿਹੜੇ ਇਲੈਕਸ਼ਨਾਂ ਦੇ ਵੇਲੇ ਲੋਕ ਲੜਨ ਵਾਲੇ ਘਰਾਂ ਚੋਂ ਨਹੀਂ ਨਿਕਲਦੇ ਕਿ ਹੁਣ ਨਹੀਂ ਕੁਝ ਬਣਦਾ, ਚੋਣ ਜਾਬਤਾ ਲੱਗਿਆ, ਤਾਂ ਸਾਡਾ ਜਿਹੜਾ ਦੋਨੇ ਫੋਰਮਾਂ ਵੱਲੋਂ ਜਿਹੜਾ ਮੋਰਚਾ ਲੱਗਿਆ, ਇਹ ਆਉਣ ਵਾਲੇ ਇਤਿਹਾਸ ਦੇ ਵਿੱਚ ਲਿਖਿਆ ਜਾਣਾ ਕਿ ਲੜਨ ਵਾਲੇ ਲੋਕ ਇਹੋ ਜਿਹੀਆਂ ਪਾਬੰਦੀਆਂ ਨਹੀਂ ਵੇਖਦੇ, ਜਦੋਂ ਤਕਲੀਫਾਂ ਹੁੰਦੀਆਂ ਲੋਕਾਂ ਨੂੰ ਉਦੋਂ ਮੋਰਚੇ ਆਟੋਮੈਟਿਕ ਲੱਗ ਜਾਂਦੇ ਨੇ। ਆਹ ਮੋਰਚਾ ਅਸੀਂ ਨਹੀਂ ਲਾਇਆ ਸੀ, ਸਾਡੇ ਦੋਨੇ ਫੋਰਮਾਂ ਵੱਲੋਂ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਦੋਨਾਂ ਤੇ ਲੱਗਿਆ ਹੋਇਆ ਕਿ ਜਿਹੜੀਆਂ ਮੰਗਾਂ ਰਹਿੰਦੀਆਂ ਸੀ ਉਹਨਾਂ ਨੂੰ ਮਨਾਉਣ ਲਈ। ਬਾਕੀ ਉਹਦੇ ਵਿੱਚ ਵਾਧਾ ਹੋਇਆ ਰਤਨਪੁਰਾ ਰਾਜਸਥਾਨ ਦੇ ਵਿੱਚ, ਡੱਬਵਾਲੀ ਦੇ ਵਿੱਚ ਚਾਰ ਮੋਰਚੇ ਉਹ ਮੰਗਾਂ ਨੂੰ ਮਨਾਉਣ ਲਈ ਚੱਲ ਚੱਲ ਰਹੇ ਹੈ। ਪਰ ਪੰਜਵਾਂ ਮੋਰਚਾ ਇੱਥੋਂ ਦੇ ਪ੍ਰਸ਼ਾਸਨ ਨੇ, ਹਰਿਆਣਾ ਸਰਕਾਰ ਨਾਲ ਜਿਹਦੇ ਬਾਰ 'ਚ ਬੈਠੇ ਹੋ Bjp ਵਾਲਿਆਂ ਨੇ, ਸਾਡੇ ਤਿੰਨ ਆਗੂ ਫੜ ਕੇ ਹਰਿਆਣੇ ਦੇ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਵੀ ਛਡਾਉਣ ਲਈ ਆਪਾਂ ਸਤਾਰਾਂ ਤਰੀਕ ਤੋਂ ਲੈ ਕੇ ਸ਼ੰਭੂ ਵਾਲੇ ਸਟੇਸ਼ਨ ਤੇ ਬੈਠੇ ਆ। ਜਿਹੜਾ ਆਹ ਛੇਵਾਂ ਛੇਵਾਂ ਕੋਈ ਸਾਡੀ ਡੇਟ ਨਹੀਂ ਮਿੱਥੀ ਸੀ, ਇੱਥੋਂ ਦੇ ਗੁੰਡਿਆਂ ਨੇ ਧੱਕੇ ਮਾਰ ਕੇ ਸਾਡਾ ਕਿਸਾਨ ਸ਼ਹੀਦ ਕੀਤਾ। ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਆਪਣੀਆਂ ਬੜੀਆਂ ਮੀਟਿੰਗਾਂ ਹੋਈਆਂ। ਚਾਰ ਮਈ ਤੋਂ ਲੈ ਕੇ ਅੱਜ ਅੱਠ ਮਈ ਆ ਗਈ। ਆਪਾਂ ਪ੍ਰਸ਼ਾਸਨ ਨੂੰ ਟਾਈਮ ਦਿੱਤਾ, ਦੋਨੇ ਫੋਰਮਾਂ ਨੇ ਮੀਟਿੰਗ ਕਰਕੇ ਕਿ ਅੜਤਾਲੀ ਘੰਟੇ ਦਿੰਨੇ ਆ ਤੇ ਕੱਲ ਨੂੰ ਸਾਡੇ ਤੇ ਕੋਈ ਇਹ ਸਵਾਲ ਨਾ ਉੱਠੇ ਕਿ ਅਸੀਂ ਜਿਹੜੀ ਸਾਰੀ ਫੋਰਸ ਇੱਥੇ ਲਾਈ ਬੈਠੇ ਆ ਜਿਹੜਾ ਦੋਸ਼ੀ ਨੂੰ ਫੜਨਾ ਹੈ, ਪਰ ਅੜਤਾਲੀ ਘੰਟਿਆਂ ਦੇ ਵਿੱਚ ਕੁਝ ਨਹੀਂ ਕੀਤਾ। ਪਰ ਜਦੋਂ ਘਰਾਂ ਤੋਂ ਤੁਸੀਂ ਨਿਕਲ ਕੇ ਇੱਥੇ ਰੋਡ ਤੇ ਆਏ ਹੋ, ਮੂੰਹ ਕੀਤਾ ਉਧਰ ਨੂੰ, ਜਿਹੜਾ ਆਪਾਂ ਕਹਿੰਦੇ ਆ ਮੇਨ ਮੰਗ ਕਿ ਕੱਲੇ ਪਰਚੇ ਨਾਲ ਨਹੀਂ ਸਰਨਾ, ਉਹਦੇ ਵਿੱਚ ਮੁਰਜ ਵਿੱਚ ਵਾਧਾ ਕਰੋ, ਜੁਰਮ ਚ ਵਾਧਾ ਕਰਕੇ ਇੱਕ ਸੌ ਵੀਹ ਵੀ ਲਾ ਕੇ ਜਿਹੜੀ ਉਹਦੀ ਮੁੱਖ ਦੋਸ਼ੀ ਹੈ ਉਹ ਰਾਣੀ ਬਣਦੀ ਹੈ। ਕਿਉਂਕਿ ਇਹਨਾਂ ਨੇ ਪ੍ਰੋਗਰਾਮ ਤੈਅ ਕੀਤਾ, ਉਹ ਲੋਕ ਗਏ, ਉਹਨਾਂ ਨੇ ਉਹ ਘਟਨਾ ਨੂੰ ਅੰਜਾਮ ਦਿੱਤਾ, ਮੁੱਖ ਜ਼ਿੰਮੇਵਾਰ ਹੈ। ਜੇ ਇਹਦੇ ਉਲਟ ਕਦੇ ਜਾਂ ਕਿਸੇ ਮੁਲਾਜ਼ਮ ਦਾ ਜਾਂ ਕਿ Bjp ਦਾ ਮਾੜੇ ਜਿਹੀ ਵੀ ਸੱਟ ਲੱਗ ਜਾਂਦੀ, ਜਿਹੜੇ ਸਾਡੇ ਕਿਸਾਨਾਂ ਨੇ ਉੱਥੇ ਸਵਾਲ ਰੱਖੇ ਸੀ ਸਾਰਿਆਂ ਤੇ ਪਰਚਾ।
ਤੇ ਸਾਰਿਆਂ ਤੇ ਇੱਕ ਸੌ ਵੀਹ ਲਾ ਕੇ ਸਾਰਿਆਂ ਨੂੰ ਸ਼ਾਮਲ ਕਰ ਲੈਣਾ ਸੀ। ਜਿਹੜਾ ਭਗਵੰਤ ਮਾਨ ਨੂੰ ਬਚਾਉਣ ਤੇ ਜਿੰਨੀ ਫੋਰਸ ਆਪਾਂ ਨੂੰ ਰੋਕਣ ਤੇ ਅੱਜ ਲਾਈ ਹੈ, ਜੇ ਇੰਨੀ ਫੋਰਸ ਇਹਨਾਂ ਵੱਲ ਮੂੰਹ ਕਰ ਲੈਂਦੀ, ਅੱਜ ਉਹਨਾਂ ਨੂੰ ਅਰੈਸਟ ਹੋਣਾ ਸੀ, ਜੇਲ੍ਹ 'ਚ ਹੋਣਾ ਸੀ। ਪਰ ਇਹ ਸਾਰੀਆਂ ਦੇ ਗੱਲਾਂ ਦੇ ਬਾਵਜੂਦ ਜਿੰਨਾ ਰੋਕਿਆ, ਜਿੰਨੇ ਜਾਮ ਲਵਾਏ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ। ਅਸੀਂ ਕਿਤੇ ਜਾਮ ਨਹੀਂ ਲਾਉਣਾ ਸੀ, ਅਸੀਂ ਤਾਂ ਇੱਥੇ ਆਉਣਾ ਸੀ। ਆਪਾਂ ਉੱਥੇ ਆਉਣ 'ਚ ਕਾਮਯਾਬ ਹੋਏ ਆ। ਜਿਹੜੀ ਚੋਣ ਜਾਬਤੇ ਨੂੰ ਰਹਿ ਕੇ ਜਿਹੜੀਆਂ ਮੰਗਾਂ, ਉਹ ਆਪਣੇ ਇਧਰੋਂ ਪ੍ਰਸ਼ਾਸਨ ਨਾਲ ਜਿਹੜੀ ਲੰਮੀ ਮੀਟਿੰਗ ਹੋਈ ਹੈ, ਉਹ ਆਪਾਂ ਬੋਲ ਕੇ ਵੀ ਨਹੀਂ ਕਹਿ ਸਕਦੇ। ਇਹ ਕਹਿ ਸਕਦੇ ਆ ਕਿ ਇਸ ਮਸਲੇ ਨੂੰ ਲੈ ਕੇ ਇੱਕ ਸਿੱਟ ਬਣ ਗਈ ਕਿ ਜਿਹੜੇ ਪਰਿਵਾਰ ਵੱਲੋਂ ਜਾਂ ਜਿਹੜੇ ਹੋਰ ਵੱਲੋਂ ਬਿਆਨ ਲੈ ਕੇ ਉਹਨਾਂ ਨੇ ਛੇਤੀ ਜਿਹੜੀ ਸਾਰੀ ਜ਼ਿੰਮੇਵਾਰੀ ਆਪਦੇ ਸਿਰ ਚੱਕੀ ਹੈ ਕਿ ਅਸੀਂ ਇਸ ਜਿਹੜੇ ਦੋਸ਼ੀ ਬਾਹਰ ਰਹਿ ਗਏ ਉਹਨਾਂ ਨੂੰ ਵਿੱਚ ਸ਼ਾਮਲ ਕਰਾਂਗੇ। ਦੂਜਾ ਜਿਹੜਾ ਆਪਾਂ ਨੂੰ ਇਹ ਗੱਲ ਚੱਲਦੀ ਸੀ ਨੌਕਰੀ ਵਾਲੀ, ਬਹੁਤ ਨੌਕਰੀ ਵਾਲੀ ਗੱਲ ਵੀ ਮਨਮਾਣੀ ਮਨਵਾਈ ਹੈ। ਉਸ ਪਰਿਵਾਰ ਨੂੰ ਨੌਕਰੀ ਵਾਲੀ ਗੱਲ ਜਿਹੜੀ ਉਹ ਵੀ ਮਨਵਾਉਣੀ ਹੈ। ਜਿਹੜੀ ਆਪਣੀ ਰਾਸ਼ੀ ਸਹਾਇਤਾ ਉਹਦੇ ਵਿੱਚ ਵੀ ਵਾਧਾ ਕਰਿਆ। ਉਹ ਸਾਰੀਆਂ ਗੱਲਾਂ ਆਪਾਂ ਲਿਖਤੀ ਕਾਨੂੰਨੀ ਤੌਰ ਤੇ ਵੀ ਲਵਾਂਗੇ। ਤੇ ਜਿਹੜੀਆਂ ਚੋਣ ਜਾਬਤੇ ਵਾਲੀ ਹੈ ਗੱਲਾਂ, ਜਿਹੜੇ ਮੇਰੇ ਕੋਲੇ ਖੜੇ ਨੇ ਅਫਸਰ, ਇਹ ਕਹਿੰਦੇ ਵੀ ਸਾਸੀ ਕਹਿ ਨਹੀਂ ਸਕਦੇ, ਪਰ ਆਪਣੇ ਪਰਿਵਾਰ ਨਾਲ ਸਹਿਮਤੀ ਆਪਣੇ ਕੋਲੇ ਲਿਖਤੀ ਉਹ ਆ ਗਈਆਂ। ਤਾਂ ਆਪਾਂ ਜਿਹੜੀ ਮੋਟੀ ਮੋਟੀ ਜਿਹੜੀ ਆਪਾਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਾਂਗੇ ਕਿ ਜਿਹੜੇ ਦੋਸ਼ੀ ਰਹਿ ਗਏ ਉਹਨਾਂ ਨੂੰ ਛੇਤੀ ਜਲਦੀ ਤੋਂ ਜਲਦੀ ਸੀਖਾਂ ਅੰਦਰ ਪਹੁੰਚਾ ਕੇ ਜੇਲ੍ਹ ਪਹੁੰਚਾਓ। ਬਾਕੀ ਜਿਹੜੇ ਰਹਿ ਗਏ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਵੀ ਘੇਰੇ 'ਚ ਲਿਆਓ। ਇਹ ਤੇ ਆਪਣੀ ਸਹਿਮਤੀ ਬਣੇ ਵੀ ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਲੈ ਆਉਣ। ਜਿੰਨੇ ਵੀ ਤੁਸੀਂ ਅੱਜ ਵੱਖ-ਵੱਖ ਥਾਣਿਆਂ ਦੇ ਵਿੱਚ ਵੱਖ-ਵੱਖ ਰੋਡਾਂ ਤੇ ਇਹਨਾਂ ਨੇ ਰੋਕਿਆ, ਜਿਹੜਾ ਭੁਲੇਖਾ ਸੀ ਕਿ ਵੀ ਪਟਿਆਲੇ ਦੇ ਵਿੱਚ ਅਸੀਂ ਇੱਕ ਬੰਦਾ ਵੀ ਨਹੀਂ ਆਉਣ ਦੇਣਾ, ਤਾਂ ਤੁਸੀਂ ਇਹ ਰੋਕਾਂ ਦੇ ਬਾਵਜੂਦ ਇੱਥੇ ਆਏ ਹੋ। ਮੇਰੀ ਖਾਸ ਇੱਕ ਬੇਨਤੀ ਇਹ ਹੈ, ਜਿਹੜਾ ਆਪਣਾ ਮੋਰਚਾ ਚੱਲ ਰਿਹਾ ਹੈ, ਆਪਾਂ ਬਹੁਤ ਵੱਡਾ ਐਲਾਨ ਕੀਤਾ ਕਿ ਬਾਈ ਤਰੀਕ ਨੂੰ ਸੌ ਦਿਨ ਹੋ ਰਿਹਾ ਪੂਰਾ ਮੋਰਚੇ ਦਾ। ਸੌ ਦਿਨ ਹੋਣ ਤੇ ਕੋਈ ਵੀ ਪਿੰਡ ਇਹ ਨਾ ਰਹੇ ਜਿੱਥੋਂ ਦੋ ਦੋ ਚਾਰ ਚਾਰ ਬੱਸਾਂ ਸਾਡੇ ਟਰੱਕ ਭਰ ਕੇ ਮੋਰਚਿਆਂ ਦੇ ਵਿੱਚ ਨਾ ਆਵੇ। ਜਿਹੜਿਆਂ ਦੀ ਡਿਊਟੀ ਆਪਣੀ ਸ਼ੰਭੂ ਬਾਰਡਰ ਤੇ ਲੱਗੀ ਹੈ, ਖਨੌਰੀ ਲੱਗੀ ਹੈ, ਡੱਬਵਾਲੀ ਲੱਗੀ ਹੈ, ਰਾਜਸਥਾਨ ਦੇ ਵਿੱਚ ਰਤਨਪੁਰਾ, ਇਹਨਾਂ ਨੂੰ ਲੱਖਾਂ ਦੀ ਗਿਣਤੀ ਵਿੱਚ ਉਹ ਮੋਰਚੇ ਭਰਨੇ ਆ। ਉਦੋਂ ਪਹਿਲਾਂ ਜਿਹੜੀ ਮੈਂ ਗੱਲ ਕੀਤੀ ਸੀ ਤਿੰਨ ਨੌਜਵਾਨਾਂ ਨੂੰ ਰਿਹਾਈ ਕਰਾਉਣ ਵਾਸਤੇ, ਉਹ ਭਰਾਵੋ ਆਪਣਾ ਮੋਰਚਾ ਚੱਲਦਾ, ਉਹਨੂੰ ਵੀ ਬਾਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਅਸੀਂ ਦੋਨੇ ਫੋਰਮ ਮੀਟਿੰਗ ਕਰਕੇ ਤਗੜਾ ਐਕਸ਼ਨ ਦੇ ਕੇ ਉਹ ਵੀ ਨੌਜਵਾਨਾਂ ਨੂੰ ਆਪਾਂ ਬਾਹਰ ਕਢਾਉਣਾ ਹੈ, ਆਪਣੇ ਤੇ ਜ਼ਿੰਮੇਵਾਰੀ ਹੈ। ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਜਿਹੜਾ ਅੱਜ ਤੁਸੀਂ
ਇੱਕ ਵਿਦੇਸ਼ 'ਚ ਜਾਣ ਤੋਂ ਜਿਹੜਾ ਰੋਕਣ
ਜਿਹੜੀ ਉਹ ਵਿਦੇਸ਼ ਤੇ ਜਾਣ ਤੋਂ ਡਰ ਸੀ ਆਪਾਂ ਨੂੰ ਕਿ ਵੀ ਇਹ ਜਿਹੜੇ ਕੇਸ ਤੋਂ ਬਚਦੇ, ਅੱਜ ਵੀ ਪਤਾ ਕਿਸੇ ਮੰਤਰੀ ਦੇ ਘਰੀ ਹੋਣਾ, ਤਾਂ ਮੰਤਰੀ ਦੇ ਘਰੋਂ ਬਾਹਰ ਜਾ ਸਕਦਾ ਹੈ, ਤਾਂ ਉਹ ਸਾਰੀਆਂ ਰੋਕਾਂ ਲਵਾ ਕੇ ਆਪਾਂ ਸਹਿਮਤੀ ਦਿੱਤੀ ਹੈ ਕਿ ਹੁਣ ਇਸ ਤੋਂ ਬਾਅਦ ਇਹਨਾਂ ਦੀ ਜ਼ਿੰਮੇਵਾਰੀ ਹੈ, ਉਹ ਨਹੀਂ ਜਾਊਗਾ। ਤਾਂ ਇਸ ਕਰਕੇ ਆਪਾਂ ਜਿਹੜੀ ਇਸ ਪਰਿਵਾਰ ਨਾਲ ਕੱਲ ਨੂੰ ਨੌ ਵਜੇ ਰਾਜਪੁਰੇ ਜੋ ਆਪਣੇ ਉਸ ਕਿਸਾਨ ਦੀ ਡੈੱਡ ਬਾਡੀ ਪਈ ਹੈ, ਪੋਸਟਮਾਰਟਮ ਕਰਵਾ ਕੇ ਉਹਦਾ ਸੰਸਕਾਰ ਕਰਨਾ। ਜਿਹੜੇ ਜਿੰਨੇ ਵੀ ਨੇੜਿਓਂ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਉਸ ਪਰਿਵਾਰ ਦੇ ਜਦੋਂ ਦਾ ਸੰਸਕਾਰ ਦਾ ਟਾਈਮ ਬਣਦਾ ਹੈ, ਪਿੰਡ ਦੇ ਵਿੱਚ ਪਹੁੰਚਣਾ, ਕਿਹੜਾ ਆਪਾਂ ਸਾਰਿਆਂ ਨੇ ਰਾਜਪੁਰੇ ਇਕੱਠੇ ਹੋਣਾ, ਤਾਂ ਉਸ ਤੋਂ ਬਾਅਦ ਆਪਾਂ ਮੋਰਚੇ 'ਚ ਲੈ ਕੇ ਜਾਵਾਂਗੇ, ਮੋਰਚੇ ਤੋਂ ਲੈ ਕੇ ਆ ਕੇ ਸੰਸਕਾਰ ਕਰਾਂਗੇ।
ਪਿੰਡ 'ਚ ਪਹੁੰਚਣਾ, ਪਿੰਡ 'ਚ ਪਹੁੰਚਣਾ।
ਇਹ ਕੱਲ ਨੂੰ ਸਾਰਾ ਦਿਨ ਆਪਾਂ ਇਸ ਪਰਿਵਾਰ, ਉਹ ਸਾਡੇ ਜਿਹੜਾ ਕਿਸਾਨ ਸ਼ਹੀਦ ਹੋਇਆ, ਉਹਨੂੰ ਆਪਾਂ ਟਾਈਮ ਕੱਢ ਕੇ ਉੱਥੇ ਆਉਣਾ। ਜਿੰਨੇ ਵੀ ਤੁਸੀਂ ਟਾਈਮ ਕੱਢ ਕੇ ਨਹੀਂ, ਕਈ ਬੰਦਿਆਂ ਦਾ ਇਹ ਸੀਗਾ ਵੀ ਅਸੀਂ ਹੁਣ ਰਿਹਾ ਹੋ ਗਏ ਜੀ, ਬਾਹਰ ਚੱਲਣਾ, ਫੇਰ ਵੀ ਤੁਸੀਂ ਦਿੱਤੇ ਪ੍ਰੋਗਰਾਮ ਦੇ ਇੱਥੇ ਵਿੱਚ ਪਹੁੰਚੇ ਹੋ। ਦੋਨੇ ਫੋਰਮ ਵੱਲੋਂ ਸਾਰਿਆਂ ਦਾ ਧੰਨਵਾਦ। ਜਿਹੜੀ ਆਪਾਂ ਇਸ ਵੱਲ ਅੱਗੇ ਵਧੇ ਆ ਤਾਂ ਬਾਕੀ ਦੋਸ਼ੀਆਂ ਨੂੰ ਛੱਡਣ ਨਹੀਂ ਦੇਵਾਂਗੇ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜੇਲ੍ਹ 'ਚ ਹੋਣਗੇ। ਇੰਨੀ ਤੁਸੀਂ ਜਿੱਤ ਵੱਲ ਅੱਗੇ ਵਧਿਓ।
ਇੱਕ ਅਠਾਰਾਂ ਤਰੀਕ ਅਠਾਰਾਂ ਤਰੀਕ ਵਾਲੀ ਜਿਹੜੀ ਮੀਟਿੰਗ ਰੱਖੀ ਇਹਨਾਂ ਨਾਲ ਜਿਹੜਾ।
ਤਾਂ ਇੱਕ ਉਹਦੇ ਵਿੱਚ ਕੁਛ ਸਾਡੇ ਸੀਗੇ ਵੀ ਆਪਾਂ ਕੋਈ ਚੋਣ ਜਾਬਤੇ ਵਾਲੀ ਜਿਹੜੀ ਗੱਲ ਕੀਤੀ ਹੈ, ਆਪਾਂ ਜਲਦੀ ਕਹਿੰਦੇ ਸੀ, ਉਹਦੇ ਲਈ ਅਠਾਰਾਂ ਤਰੀਕ ਨੂੰ ਕਿੱਥੋਂ ਤੱਕ ਗਏ ਨੇ, ਕੀ ਕੀਤਾ, ਉਹ ਇਹਨਾਂ ਤੋਂ ਜ਼ਿੰਮੇਵਾਰੀ ਆ। ਉਹ ਵੀ ਆਪਾਂ ਅਠਾਰਾਂ ਤਰੀਕ ਨੂੰ ਫੇਰ ਦੁਬਾਰਾ ਮੀਟਿੰਗ ਹੋਣੀ ਹੈ, ਦੋਨੇ ਫੋਰਮਾਂ ਦੇ ਆਗੂ ਹੋਣਗੇ ਤੇ ਪ੍ਰਸ਼ਾਸਨ ਜਿਹੜੀ ਅੱਜ ਆਪਣੀ ਮੀਟਿੰਗ ਹੋਈ ਇਹ ਵੀ ਵਿੱਚ ਹੋਣਗੇ। ਤਾਂ ਉਹਦੇ ਨੂੰ ਇਹ ਗੱਲ ਉਮੀਦ ਕੀਤੀ ਜਾ ਸਕਦੀ ਹੈ ਸਾਡੇ ਵੱਲੋਂ ਤਾਂ ਫੋਰਮਾਂ ਵੱਲੋਂ ਕਿ ਉਹ ਜਿਹੜੇ ਦੋਸ਼ੀ ਆ ਜਿਹੜੇ ਰਹਿ ਗਏ ਉਹ ਵੀ, ਤੇ ਜਿਹੜਾ ਪਰਚਾ ਦਰਜ ਹੋਇਆ ਉਹ ਵੀ ਤਾਂ ਅੰਦਰ ਹੋਵੇ, ਵਧੀਆ ਠੀਕ ਹੈ, ਪਰ ਉਹਦੇ ਵਿੱਚ ਉਹਦੇ ਨੂੰ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ ਸਾਰੇ ਵੱਲੋਂ। ਤਾਂ ਅਸੀਂ ਇੰਨੀ ਕਹਿੰਦੇ ਹੋਏ ਆਪਾਂ ਠੀਕ ਹੈ ਸਰਜੀਤ, ਸਾਰਿਆਂ ਦਾ ਜਿੰਨਾ ਧੰਨਵਾਦ। ਤੁਸੀਂ ਟਿਕਾ ਦੇ ਨਾਲ ਜਾਣਾ, ਜਿਹੜੀ ਫੋਰਸ ਆਪਣੀ ਮੋਰਚਿਆਂ ਚੋਂ ਨੇੜੇ ਹੈ, ਆਪਣਾ ਜਿੱਥੇ ਵੀ ਜਾਣਾ ਹੈ, ਤੇ ਇੰਨਾ ਕੁ ਧਿਆਨ ਰੱਖਿਓ ਕੱਲ ਨੂੰ ਨੌ ਵਜੇ ਆਪਾਂ ਰਾਜਪੁਰੇ।
ਮਾੜਾ ਜਿਹਾ ਪਰਿਵਾਰ ਨੂੰ ਪੁੱਛ ਲਓ ਵੀ ਤੁਹਾਨੂੰ ਇਨਸਾਫ ਮਿਲ ਗਿਆ?
ਤਾਂ ਉਹ ਭੈਣ ਆਪਣੀ ਨਾਲ ਖੜੀ ਹੈ।
ਹਾਂਜੀ, ਸਾਨੂੰ ਇਨਸਾਫ ਮਿਲ ਗਿਆ, ਤੁਹਾਡਾ ਧੰਨਵਾਦ ਜੀ ਬਹੁਤ।
ਬਹੁਤ ਧੰਨਵਾਦ।
ਇਨਸਾਫ ਨੂੰ ਪੌੜੀਆਂ ਚੜੇ ਆ, ਜਿਹੜੀ ਉਮੀਦਾਂ ਨੇ, ਜਿਹੜੀਆਂ ਭਾਵਨਾਵਾਂ ਨੇ, ਉੱਥੋਂ ਤੱਕ ਉਹਨਾਂ ਨੂੰ ਲੈ ਕੇ ਜਾਵਾਂਗੇ। ਇੱਥੋਂ ਤੱਕ ਕਿ ਪਰਿਵਾਰ ਦਾ, ਜਿਵੇਂ ਬਹਿਰੂ ਸਾਹਿਬ ਨੇ ਪਹਿਲਾਂ ਕੀਤਾ ਸੀ, ਬਹੁਤ ਵਾਰ ਇੰਨੇ ਦੁੱਖ ਦੇ ਵਿੱਚ ਰਿਸ਼ਤੇਦਾਰ ਘਰੇ ਬੈਠੇ ਹੋਣ, ਪਰਿਵਾਰ ਬੈਠਾ ਹੋਵੇ ਤੇ ਪਰਿਵਾਰ ਨੇ ਇਹ ਕਹਿਣਾ ਕਿ ਜੋ ਦੋਨੇ ਫੋਰਮਾਂ ਦੇ ਆਗੂ ਕਰਨਗੇ ਅਸੀਂ ਉਹਦੇ ਨਾਲ ਸਹਿਮਤ ਹਾਂ, ਤਾਂ ਇਸ ਕਰਕੇ ਦੋਸ਼ੀ ਬਚ ਨਹੀਂ ਸਕੂਗਾ। ਇੰਨੇ ਵਿਸ਼ਵਾਸ ਦੇ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।